ਵੀ ਮੈਂ ਮੰਦਰ ਬਣਾਈ ਬੈਠੀ ਹਾਂ ਪੰਜਾਬੀ ਸੱਭਿਆਚਾਰ ਦਾ ਤੇ ਮਾਂ ਬੋਲੀ ਦਾ। ਤੇ ਮੈਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਗਗਨ, ਮੈਂ ਮੰਦਰ ਬਣਾ ਵੀ ਦੇਵਾਂ ਪੰਜਾਬੀ ਮਾਂ ਬੋਲੀ ਦੇ ਨਾਂ ਤੇ। ਮੈਂ ਮੰਦਰ ਬਣਾਉਣਾ ਚਾਹੁੰਦੀ ਹਾਂ ਤਾਂ ਕਿ ਇਹਨਾਂ ਨੂੰ ਸ਼ਰਮ ਆਵੇ ਕਿ ਪੰਜਾਬੀ ਮਾਂ ਬੋਲੀ ਇੰਨੀ ਪੂਜਣਯੋਗ ਹੈ।
ਡੈਕੋਰੇਸ਼ਨ ਜਿਸ ਤਰ੍ਹਾਂ ਦੀ ਕੀਤੀ ਹੋਈ ਹੈ, ਲੋਕ ਆਪਣੇ ਘਰਾਂ ਨੂੰ, ਡਰਾਇੰਗ ਰੂਮ ਨੂੰ ਬਹੁਤ ਮਹਿੰਗੀਆਂ ਸਾਜੋ ਸਮਾਨ ਨਾਲ ਸਜਾਉਂਦੇ ਆ। ਤੁਸੀਂ ਆਹ ਚਰਖੇ ਰੱਖੇ ਹੋਏ, ਮਧਾਣੀਆਂ ਰੱਖੀਆਂ ਹੋਈਆਂ, ਆਹ ਸਟੀਰੀਓ ਰੱਖਿਆ ਹੋਇਆ, ਇੱਕ ਪੁਰਾਣਾ ਟੈਲੀਫੋਨ, ਉਹ ਗਰਬੜਾ ਰੱਖਿਆ ਹੋਇਆ ਹੈ। ਇਹ ਕਿਉਂ?
ਗਗਨ, ਚੀਜ਼ਾਂ ਮਹਿੰਗੀਆਂ ਉਹਦੀ ਕੀਮਤ ਨਾਲ ਨਹੀਂ ਹੁੰਦੀਆਂ, ਚੀਜ਼ਾਂ ਮਹਿੰਗੀਆਂ ਹੁੰਦੀਆਂ ਉਹਦੀ ਵੈਲਿਊ ਨਾਲ। ਇਹਨਾਂ ਚੀਜ਼ਾਂ ਦੀ ਵੈਲਿਊ ਹੈ। ਜਦੋਂ ਮੈਂ ਉਹ ਪੁਰਾਣੇ ਚਕਲੇ ਵੇਲਣੇ ਵੱਲ ਵੇਖਦੀ ਹਾਂ ਜਿਹੜਾ ਪਿੱਤਲ ਦਾ ਬਣਿਆ, ਤਾਂ ਮੈਨੂੰ ਲੱਗਦਾ ਮੇਰੀ ਪੜਦਾਦੀ ਮੇਰੇ ਨਾਲ ਬੈਠੀ ਹੈ। ਚਰਖੇ ਵੇਖਦੀ ਹਾਂ, ਮੈਨੂੰ ਲੱਗਦਾ ਮੇਰੀ ਦਾਦੀ ਤੇ ਸਾਰੀਆਂ ਉਹ ਕੱਤੀ ਜਾਂਦੀਆਂ, ਪਿੰਡ ਦਾ ਸੀਨ ਯਾਦ ਆਉਂਦਾ ਹੈ। ਜਦੋਂ ਬੋਹੀਆ ਦੇਖਦੀ ਹਾਂ, ਮੈਨੂੰ ਲੱਗਦਾ ਮੇਰੀ ਪੜਦਾਦੀ ਸਮੇਂ ਦਾ ਹੋਣਾ ਇਹ, ਮੇਰੇ ਖਿਆਲ 70-80 ਸਾਲ ਪੁਰਾਣਾ ਹੋਣਾ ਹੈ। ਤੂੰਬੀ ਦੇਖਦੀ ਹਾਂ ਤਾਂ ਮੈਨੂੰ ਯਮਲਾ ਯਾਦ ਆਉਂਦਾ ਹੈ। ਸੋ ਮੈਂ ਜੁੜੀ ਹੋਈ ਹਾਂ, ਦਿਲੋਂ ਜੁੜੀ ਹੋਈ ਹਾਂ ਆਪਣੇ ਕਲਚਰ ਨਾਲ ਤੇ ਜੁੜੀ ਰਹਾਂਗੀ। ਤੇ ਸਾਨੂੰ ਮੈਂ ਮੰਨਦੀ ਹਾਂ ਵੀ ਜਿਹੜਾ ਸੱਭਿਆਚਾਰ ਬਦਲਦਾ ਵੀ ਹੈ, ਹੁਣ ਉਹੀ ਗੱਲਾਂ ਨਹੀਂ ਰਹੀਆਂ। ਫੁਲਕਾਰੀ ਲੈਣਾ ਵੀ ਇਕੱਲਾ ਸੱਭਿਆਚਾਰ ਨਹੀਂ ਵੀ ਮੈਂ ਫੁਲਕਾਰੀ ਲੈਂਦੀ ਹਾਂ, ਕਿਉਂਕਿ ਸੱਭਿਆਚਾਰ ਤਾਂ ਇੱਥੇ ਹੋਣਾ ਚਾਹੀਦਾ, ਇੱਥੇ ਤੇ ਇੱਥੇ, ਦੋਨੇ ਥਾਵਾਂ ਤੇ, ਦਿਲ ਤੇ ਦਿਮਾਗ 'ਚ। ਸੋ ਤਾਂ ਹੀ ਮੈਂ ਗੀਤ 'ਚ ਵੀ ਗਾਇਆ ਵੀ ਦਿਲ ਨਹੀਂ ਮੈਂ ਦਿਮਾਗਾਂ 'ਚ ਵੱਸਦੀ। ਸੋ ਸੱਭਿਆਚਾਰ ਨੂੰ ਸਾਰਿਆਂ ਨੂੰ ਆਪਾਂ ਨੂੰ ਰਲ ਕੇ ਸਾਂਭਣਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਗਗਨ, ਹੋਰ 5-7 ਸਾਲਾਂ ਨੂੰ ਜਿਹੜਾ ਹਾਲਾਤ ਹੋਏ ਪਏ ਨਾ, ਤੇ ਜਦੋਂ ਅਸੀਂ ਜਾਇਆ ਕਰਾਂਗੇ, ਮੈਂ ਸੁੱਖੀ ਬਰਾੜ ਜਾਇਆ ਕਰੂਗੀ ਨਾ ਜੇ ਜਿਉਂਦੀ ਰਹੀ, ਵੀ ਭਾਈ ਪੰਜਾਬੀ ਵਿਰਸੇ ਬਾਰੇ ਲੈਕਚਰ ਦੇਣ ਆਈ ਹਾਂ ਮੈਂ, ਉਹ ਪੁੱਛਿਆ ਕਰਨਗੇ ਬੱਚੇ ਵੀ ਵਿਰਸਾ ਖਾਣ ਵਾਲੀ ਚੀਜ਼ ਹੈ ਕਿ ਕੋਈ ਕੱਪੜੇ ਦਾ ਨਾਂ ਹੈ ਕਿ ਕਿਸੇ ਬ੍ਰਾਂਡ ਦਾ ਨਾਂ ਹੈ, ਜਿਵੇਂ ਗੁੱਚੀ ਗਾਚੀ ਬ੍ਰਾਂਡ ਆ, ਵੀ ਵਿਰਸਾ ਬ੍ਰਾਂਡ ਆ ਕੋਈ?
ਲੱਗਦਾ।
ਯੈਸ, ਕਿਉਂਕਿ ਜੋ ਹਾਲਾਤ ਹੋ ਰਹੇ ਨੇ ਉਹ ਇਸੇ ਤਰ੍ਹਾਂ ਦੇ ਨੇ। ਵੇਖੋ, ਵਰਲਡ ਲੈਵਲ ਤੇ ਪੰਜਾਬੀ ਕਾਨਫਰੰਸਾਂ ਕਰਾਈ ਜਾਂਦੇ ਨੇ, ਫਲਾਨਾ ਉਹ ਧਿਮਕਾ, ਉਹਨਾਂ ਕਾਨਫਰੰਸਾਂ ਦਾ ਕੀ ਫਾਇਦਾ? 10 ਕੁ ਬੁੱਧੀਜੀਵੀ ਇਕੱਠੇ ਹੋ ਕੇ ਆਪਸ 'ਚ ਉਹ ਕਾਨਫਰੰਸਾਂ ਜਿਹੜੀਆਂ, ਉਹ ਕਾਨਫਰੰਸਾਂ ਕਿੱਥੇ ਹੋਣੀਆਂ ਚਾਹੀਦੀਆਂ? ਕਿਸੇ ਸਕੂਲ ਦੇ ਪਲੇਟਫਾਰਮ ਤੇ 15-20 ਕਾਲਜ ਇਕੱਠੇ ਕਰਕੇ ਉੱਥੇ ਹੋਣੀਆਂ ਚਾਹੀਦੀਆਂ ਉਹ ਕਾਨਫਰੰਸਾਂ, ਤਾਂ ਕਿ ਉਹ ਪੰਜਾਬੀਅਤ ਦੀ ਜਿਹੜੀ ਆਵਾਜ਼ ਹੈ ਉਹ ਬੱਚਿਆਂ, ਸਟੂਡੈਂਟਸ ਤੱਕ ਵੀ ਪਹੁੰਚੇ।
ਅੱਛਾ, ਤੁਸੀਂ ਬੋਹੀਏ ਦਾ ਜ਼ਿਕਰ ਕਰਿਆ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਪਤਾ ਹੋਊਗਾ ਇਹ ਬੋਹੀਆ ਹੈ ਕੀ ਹੈ?
ਨਹੀਂ, ਕਈ ਬੱਚਿਆਂ ਨੂੰ ਵੇਖੋ, ਅੱਜ ਕੱਲ੍ਹ ਯੂਨੀਵਰਸਿਟੀਆਂ ਨੇ ਵੀ ਕਾਫੀ ਉਹ ਪੁਰਾਣੀਆਂ, ਜਿਵੇਂ ਮੇਰੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਹੈ, ਜਿੱਥੋਂ ਮੈਂ ਪੰਜ ਸੱਤ ਐਮਏ ਕੀਤੀਆਂ, ਉੱਥੇ ਵੀ ਸਾਡੇ ਨਾ ਹਜੇ ਵੀ ਇੱਕ ਯੂਥ ਫੈਸਟੀਵਲਾਂ ਦੇ ਵਿੱਚ ਸਿਖਾਉਂਦੇ ਨੇ ਨਾਲੇ ਬੁਣਨਾ, ਬੋਹੀਏ ਬਣਾਉਣਾ, ਛਿੱਕੂ ਬਣਾਉਣਾ। ਤੇ ਜੇ ਇਸੇ ਤਰ੍ਹਾਂ ਕੰਟੀਨਿਊ ਰਿਹਾ ਤਾਂ ਸੱਭਿਆਚਾਰ ਨੂੰ ਇੰਨਾ ਖਤਰਾ ਨਹੀਂ, ਪਰ ਉਹ ਮਹਿਜ਼ ਦਿਨ 'ਚ ਇੱਕ ਵਾਰੀ ਕੰਪੀਟੀਸ਼ਨ ਲਈ ਹੁੰਦਾ, ਨਾਟ ਕਿ ਜਜ਼ਬਾ ਜਨੂੰਨ ਨਹੀਂ ਹੈ ਲੋਕਾਂ 'ਚ। ਬਟ ਕੋਈ ਗੱਲ ਨਹੀਂ, ਬੋਹੀਏ ਬਣਾਉਣਾ ਵੀ ਕੋਈ ਜ਼ਰੂਰੀ ਨਹੀਂ। ਸੱਭਿਆਚਾਰ ਦੇ ਵਿੱਚ ਟੋਟਲ ਜਿਉਣ ਦੀ ਵਿਧੀ ਹੈ। ਸੱਭਿਆਚਾਰ ਦਾ ਮਤਲਬ ਤੁਸੀਂ ਮੇਰੇ ਘਰੇ ਆਏ, ਮੈਂ ਤੁਹਾਡੀ ਖਾਤਰਦਾਰੀ ਕਿਵੇਂ ਕਰਨੀ ਹੈ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ। ਆਪਣਾ ਜਿਹੜਾ ਸੱਭਿਆਚਾਰ ਹੈ ਉਹਦੇ 'ਚ ਬਦਲਾਅ ਹੋਣਾ ਵੀ ਗਗਨ ਬਹੁਤ ਜ਼ਰੂਰੀ ਹੈ। ਬਟ ਸਮੇਂ ਨਾਲ ਸੱਭਿਆਚਾਰ ਹੈ ਜਿਹੜਾ ਸੱਭਿਅਕ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਪਾਓ ਮਾਡਰਨ ਡਰੈਸ, we don't mind that. ਕੁੜੀਆਂ ਅੱਜ ਸਿਲਕ ਆ ਗਿਆ, ਫੁਲਕਾਰੀਆਂ ਮੈਂ ਵੀ ਸਿਲਕ ਦੀਆਂ ਲੈਂਦੀ ਹਾਂ, ਬਟ ਤਹਿਜ਼ੀਬ, ਤਰੀਕੇ, ਤੌਰ ਤਰੀਕੇ, ਜ਼ਿੰਦਗੀ ਦੀ ਰਹਿਣ ਦੀ, ਜੀਵਨ ਦੀ ਜਾਚ। ਜਦੋਂ ਆਪਾਂ ਜਿਉਣੇ ਆ, ਕੱਪੜੇ ਪਹਿਨਦੇ, ਥੋੜਾ ਜਿਹਾ ਸ਼ਰਮ ਹਯਾ ਔਰਤ 'ਚ, ਔਰਤ 'ਚ ਔਰਤਪਣ ਹੋਣਾ।
ਮੈਂ ਸਵਾਲ ਲੈ ਲਾਂ, ਮੇਰੇ ਜ਼ਿਹਨ ਚੋਂ ਸਵਾਲ ਸਕਿਪ ਨਾ ਹੋ ਜਾਵੇ।
ਹਾਂ,
ਤੁਸੀਂ ਤਹਿਜ਼ੀਬ ਦੀ ਗੱਲ ਕੀਤੀ ਹੈ, ਤੌਰ ਤਰੀਕੇ ਸੱਭਿਆਚਾਰ ਦੀ ਗੱਲ ਕੀਤੀ ਹੈ, ਪਾਓ ਮਾਡਰਨ ਹੋ। ਸ਼ਾਇਦ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ, ਕੁੜੀਆਂ ਨੂੰ ਮੇਰਾ ਸਵਾਲ ਨਾ ਚੰਗਾ ਲੱਗੇ, ਪਹਿਲਾਂ ਹੀ ਮਾਫੀ ਮੰਗ ਲੈਣਾ। ਤੁਸੀਂ ਸਿਰ ਢਕਿਆ ਹੋਇਆ, ਇਸ ਚੁੰਨੀ ਦੀ ਅਹਿਮੀਅਤ ਅੱਜ ਹੈ ਕਿਸੇ ਨੂੰ ਯਾਦ ਕਿ ਇਹਦੀ ਅਸਲ ਦੇ ਵਿੱਚ ਵੈਲਿਊ ਕੀ ਹੈ?
ਤੁਸੀਂ ਦੇਖੋ, ਜਦੋਂ ਦਾ ਸਾਡੇ ਮੈਂ ਜਿਹੜਾ ਗੀਤ ਗਾਇਆ ਉਹਦੇ 'ਚ ਮੈਂ ਨਾਂ ਨਾਲ ਲਿਖਦੀ ਹਾਂ ਕੌਰ ਵੀ।
ਮੈਂ ਗੀਤ ਸੁਣਨਾ ਹੈ।
ਸੁਣੋ ਉਹਨਾਂ ਨੇ, ਸੁਣੋ ਸਿੰਘਾਂ ਨੇ ਸਾਡੇ ਜਿਹੜੇ ਜਿੰਨੇ ਸਿੰਗਰ ਨੇ ਸਾਡੇ, ਆਪਣਾ ਰਣਜੀਤ ਬਾਵਾ, ਦਿਲਜੀਤ ਦੁਸਾਂਝ, ਜਿਹੜੇ ਪੱਗਾਂ ਬੰਨ੍ਹਦੇ ਨੇ, ਐਮੀ ਵਿਰਕ, ਉਹਨਾਂ ਨੇ ਪੱਗ ਦੀ ਇੰਨੀ ਅਹਿਮੀਅਤ ਵਧਾਤੀ।
ਹੂੰ ਹੂੰ
ਪਹਿਲਾਂ ਕੁੜੀਆਂ ਜਵਾਬ ਦਿੰਦੀਆਂ ਸੀ ਵੀ ਅਸੀਂ ਪੱਗਾਂ ਵਾਲਿਆਂ ਨਾਲ ਵਿਆਹ ਨਹੀਂ ਕਰਾਉਂਦੇ, ਹੁਣ ਕਹਿੰਦੀਆਂ ਵੀ ਅਸੀਂ ਰੋਲ ਮਾਡਲ ਜਿਹੜੇ ਕੌਣ ਹੁੰਦੇ ਨੇ?
ਹੂੰ
ਗਾਇਕ। ਅਸੀਂ ਕਲਾਕਾਰ ਲੋਕ ਰੋਲ ਮਾਡਲ ਹੁੰਦੇ ਆ।
ਹੂੰ
ਹੁਣ ਜੇ ਚੁੰਨੀ ਮੈਂ ਸਿਰ ਤੇ ਲੈਂਦੀ ਹਾਂ, ਜੇ ਚੁੰਨੀ ਬਣਾਈ ਉਹਨੂੰ ਮੋਢਿਆਂ ਤੇ ਸੁੱਟਣ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਬਹੁਤ ਕੁੜੀਆਂ ਨੂੰ ਕਹਿੰਦੀ ਆ ਵੀ ਜੇ ਸਿਰ ਤੇ ਲੈ ਲਓ, ਗੁਰਦੁਆਰੇ ਜਾਣ ਲੱਗੀਆਂ ਲੈਂਦੀ ਹੋ, ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ
ਪਰ ਸੌਰੀ ਗਗਨ, ਚੁੰਨੀ ਜਿਹੜਾ ਬੰਦਾ ਸਿਰ ਤੇ ਲਾਉਂਦਾ, 3-4 ਦਿਨ ਮੈਂ ਪਹਿਲਾਂ ਉਹਨਾਂ ਨੇ ਮੈਨੂੰ ਸੋਚਿਆ ਵੀ ਅਨਪੜ੍ਹ ਆ ਜਿਹੜੀ ਚੁੰਨੀ ਲੈਂਦੀ ਹੈ, ਵੀ ਪਿੰਡਾਂ ਵਾਲੀ ਹੈ।
ਹਾਂ
ਮੈਂ ਕਿਸੇ ਕੋਲ ਗਈ, ਉਹਨਾਂ ਨੇ ਸੋਚਿਆ, ਕਿਉਂਕਿ ਮੈਨੂੰ ਜਾਣਦੇ ਨਹੀਂ, ਜਦ ਮੈਂ ਬੋਲੀ 10 ਸੈਂਟੈਂਸ ਇੰਗਲਿਸ਼ ਦੇ ਤੇ ਫਿਰ ਮੈਂ ਤੂਸ ਕੇ ਰੱਖਤਾ ਉਹਨਾਂ ਨੂੰ, ਮੈਂ ਕਿਹਾ ਹੁਣ ਬੋਲੋ।
ਹੂੰ
ਚੁੰਨੀਆਂ ਇੱਜ਼ਤਦਾਰ ਔਰਤਾਂ ਦਾ ਗਹਿਣਾ ਹੈ। ਜਿਵੇਂ ਪੱਗ ਸਾਡੇ ਸਿਰ ਤੇ ਸਜਦੀ ਹੈ, ਐਵੇਂ ਚੁੰਨੀ ਵੀ ਸਾਡੇ ਸਿਰ ਤੇ ਸਜਦੀ ਹੈ।
ਹਾਂ
ਬਟ ਫਿਰ ਵੀ ਮੈਂ ਜਿਹੜੀਆਂ ਕੁੜੀਆਂ ਚੁੰਨੀ ਨਹੀਂ ਲੈਂਦੀਆਂ ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿੰਦੀ, ਕਿਉਂਕਿ ਸਮੇਂ ਦੀ ਦੌਰ ਹੈ, ਕੋਈ ਜ਼ਰੂਰੀ ਵੀ ਨਹੀਂ।
ਹਾਂ ਹੂੰ ਹੂੰ
ਚੁੰਨੀ ਵੈਸੇ ਕਾਗਜ਼ਾਂ 'ਚ ਸੰਭਾਲਣ ਰੱਖਣ, ਮਾਂ-ਬਾਪ ਦੀ ਇੱਜ਼ਤ ਪੱਗ ਵੀ ਸੰਭਾਲ ਕੇ ਰੱਖਣ, ਮਾਪਿਆਂ ਦੀ ਚੁੰਨੀ ਵੈਸੇ ਸੰਭਾਲ ਕੇ ਰੱਖਣ, ਜੋ ਮੈਂ ਕਹਿਣਾ ਚਾਹੁੰਦੀ ਹਾਂ।
ਹਾਂ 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 ਹੂੰ ਹੂੰ ਜੀ ਹਾਂ ਜੀ ਹੂੰ
ਕੋਈ ਜ਼ਰੂਰੀ ਨਹੀਂ ਸਿਰ ਤੇ ਲੈਣੀ, ਚਲੋ ਮੈਂ ਲੈਣੀ ਆ, ਚੰਗੀ ਲੱਗਦੀ ਹੈ, ਫੱਬਦੀ ਹੈ ਚੁੰਨੀ ਪੰਜਾਬਣਾਂ ਨੂੰ ਸਿਰ ਤੇ ਲਈ, ਜਿਵੇਂ ਪੱਗ ਫੱਬਦੀ ਹੈ।
ਹੂੰ ਹਾਂ
ਸੋ ਚੁੰਨੀ ਵੈਸੇ ਸੰਭਾਲ ਕੇ ਰੱਖੋ ਕੁੜੀਓ, ਮਾਪਿਆਂ ਦੀ ਇੱਜ਼ਤ ਸੰਭਾਲ ਕੇ ਰੱਖੋ, ਪੱਗ ਸੰਭਾਲ ਕੇ ਰੱਖੋ ਪੰਜਾਬ ਦੀ, ਬਸ ਇੰਨਾ ਹੀ ਕਾਫੀ ਹੈ।
ਹੂੰ। ਅੱਛਾ ਮੈਮ, ਤੁਸੀਂ ਗਾਣੇ ਦਾ ਜ਼ਿਕਰ ਕੀਤਾ, ਪਹਿਲਾਂ ਗਾਣੇ ਦੇ ਦੋ ਬੋਲ ਸੁਣਾ ਦਿਓ, ਸਵਾਲ ਮੈਂ ਬਹੁਤ ਲੈ ਲੈਣਾ।
ਗਾਣਾ ਹੁਣੇ ਰਿਲੀਜ਼ ਹੋਇਆ ਐਂਡ ਗਗਨ ਆਰਗੈਨਿਕ ਵਿਊਜ਼ ਜਿਹਨੂੰ ਆਪਾਂ ਸਹੀ ਚੱਲ ਰਹੇ ਆ, ਮੇਰੇ ਖਿਆਲ 40,000 ਹੋ ਗਏ ਪਰਸੋਂ ਦੇ।
ਹਾਂ
ਐਂਡ ਮੈਂ ਬੜੀ ਹੈਰਾਨ ਹੁੰਦੀ ਹਾਂ ਜਦੋਂ ਲੋਕ ਗਾਣਾ ਰਿਲੀਜ਼ ਕਰ ਦਿੰਦੇ, ਅਗਲੇ ਦਿਨ ਇੰਟਰਵਿਊ ਦਿੰਦੇ, ਸਾਡੇ 40 ਮਿਲੀਅਨ ਵਿਊਜ਼ ਹੋ ਗਏ। ਵੀ ਰਾਤ ਨੂੰ ਲੋਕ ਤੁਹਾਡਾ ਗਾਣਾ ਵੇਖਣ ਲਈ ਪਤਾ ਨਹੀਂ ਕੀ ਚੱਲ ਪਿਆ ਇਹ ਸੋਸ਼ਲ ਮੀਡੀਆ ਤੇ, ਜਾਂ ਪੈਸੇ ਦੇ ਕੇ ਜਾਂ ਵਟਸਐਪਰ, ਪਰ ਆਪਣੇ ਤਾਂ ਬਹੁਤ ਸਤਿਕਾਰ ਦੇ ਰਹੇ ਨੇ। ਸਭ ਤੋਂ ਪਹਿਲਾਂ ਮੈਂ ਨਤਮਸਤਕ ਹਾਂ ਮੇਰੇ ਪੰਜਾਬੀ ਸੱਭਿਆਚਾਰਕ ਸਰੋਤਿਆਂ ਨੂੰ, ਮੈਨੂੰ ਇੰਨਾ ਪਿਆਰ ਗਾਣੇ ਦਾ ਦੇ ਰਹੇ ਨੇ, ਉਹਦੇ ਦੋ ਤਿੰਨ ਬੋਲ ਸੁਣਾਉਣੀ ਆ। ਗੁੜਤੀ ਵੀ ਮਿਲੀ ਏ ਪੰਜਾਬ ਤੋਂ, ਪਾਣੀ ਵੀ ਪੰਜਾਬ ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ ਗੱਜ ਕੇ ਮੈਦਾਨ ਫਤਿਹ ਕੀਤਾ ਮੈਂ, ਜਿਗਰੇ ਪਹਾੜ ਜਿੱਡੇ ਰੱਖਦੀ ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ, ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਬਹੁਤ ਸੋਹਣਾ ਮੈਮ। ਮੈਮ, ਸਾਉਣ ਦਾ ਮਹੀਨਾ ਚੱਲਦਾ ਹੈ, ਸਾਉਣ ਦੇ ਮਹੀਨਾ ਕੁੜੀਆਂ ਦੇ ਨਾਂ ਕਿਹਾ ਜਾਂਦਾ ਹੈ। ਸਾਉਣ ਦੇ ਮਹੀਨੇ ਦਾ ਮਹੱਤਵ ਸਮਝਾਉਂਗੇ ਥੋੜਾ, ਇਹ ਕੁੜੀਆਂ ਦੇ ਨਾਂ ਕਿਉਂ ਹੁੰਦਾ ਹੈ?
ਸਾਉਣ ਦਾ ਮਹੀਨਾ ਇੱਕ ਤਾਂ ਸਾਰਾ ਸਾਉਣ 'ਚ ਮੀਂਹ ਪਈ ਜਾਂਦਾ, ਜਿਹੜਾ ਆਪਣਾ ਜੁਲਾਈ ਦਾ ਮਹੀਨਾ ਹੁੰਦਾ, ਕਿਉਂਕਿ ਮੀਂਹਾਂ ਦੇ ਵਿੱਚ ਖੇਤਾਂ 'ਚ ਵੀ ਕੰਮ ਕੁੰਮ ਬੰਦ ਹੋ ਜਾਂਦਾ, ਝੋਨੇ ਲੱਗ ਚੁੱਕੇ ਹੁੰਦੇ ਆ। ਸੋ ਉਹ ਮਹੀਨਾ ਇੱਕ ਫਿਕਸ ਕੀਤਾ ਪੁਰਾਣੇ ਜ਼ਮਾਨੇ 'ਚ ਵੀ ਕੁੜੀਆਂ ਇੱਕ ਮਹੀਨਾ ਵੀ ਨੂੰਹ ਸੱਸ ਨੇ ਮਿਲਣਾ ਨਹੀਂ। ਮਤਲਬ ਪੁਰਾਣੇ ਜ਼ਮਾਨੇ 'ਚ ਕੁੜੀਆਂ ਕੰਮ ਬਹੁਤ ਕਰਦੀਆਂ ਸੀ ਪਿੰਡਾਂ 'ਚ, ਵੀ ਇੱਕ ਮਹੀਨਾ ਵਿਚਾਰੀਆਂ ਆਪਦੇ ਪਿੰਡ ਰੈਸਟ ਕਰਕੇ ਆਉਣ। ਫਿਰ ਜਦੋਂ ਰੈਸਟ ਕਰਨ ਦਾ ਇਹਨਾਂ ਨੇ ਬਣਾ ਲਿਆ ਦੇਸੀ ਮਹੀਨੇ ਦੇ ਮੁਤਾਬਕ, ਫਿਰ ਉੱਥੇ ਕੁੜੀਆਂ ਇਕੱਠੀਆਂ ਹੁੰਦੀਆਂ, ਫਿਰ ਤੀਆਂ ਲੱਗਦੀਆਂ। ਤੀਆਂ ਮੀਨਸ ਗਿੱਧਾ, ਇੱਕ ਦਰਖਤ ਥੱਲੇ। ਮੈਂ ਵੀ ਪੰਗੇ ਲੈਂਦੀ ਰਹੀ ਹਾਂ ਛੋਟੀ ਹੁੰਦੀ, ਤੀਆਂ 'ਚ ਜਾਂਦੀ ਰਹੀ ਹਾਂ, ਪਰ ਮੈਨੂੰ ਕੁੱਟ ਬਹੁਤ ਪੈਂਦੀ ਸੀ, ਸਾਡੇ ਘਰ ਦੇ ਜਾਣ ਨਹੀਂ ਸੀ ਦਿੰਦੇ। ਸੋ ਉੱਥੇ ਗੁੱਭ ਗਲਾਟ ਕੱਢਦੀਆਂ, ਬੈਸਟ ਡਰੈਸਾਂ ਪਾ ਕੇ ਆਉਂਦੀਆਂ, ਸਹੁਰਿਆਂ ਦਾ ਦਿਖਾਉਂਦੀਆਂ ਵੀ ਮੈਂ ਇੰਨੇ ਅਮੀਰ ਘਰੇ ਵਿਆਹੀ ਆ, ਵਧੀਆ ਡਰੈਸਾਂ ਗਹਿਣੇ ਗੁਣੇ ਪਹਿਨ ਕੇ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ, ਨੱਚਦੀਆਂ, ਦਿਲ ਦੇ ਵਲਵਲੇ ਕੱਢਦੀਆਂ। ਫਿਰ ਸੰਧਾਰਾ ਲੈ ਕੇ ਜਿਹੜੀਆਂ ਕੁੜੀਆਂ ਨਹੀਂ ਆ ਸਕਦੀਆਂ, ਭਰਾ ਸੰਧਾਰਾ ਲੈ ਕੇ ਜਾਂਦੇ ਆ। ਜਿਹੜੀਆਂ ਸਹੁਰੇ ਆ ਜਾਂਦੀਆਂ, ਉਹਨਾਂ ਦੇ ਸੱਸ ਸਹੁਰਾ ਤੇ ਘਰ ਵਾਲਾ ਫਿਰ ਉੱਥੇ ਲੈ ਕੇ ਸੰਧਾਰਾ ਲੈ ਕੇ ਆਉਂਦੇ, ਜਿਹਦੇ ਚ ਟੂਮਾਂ ਵੀ ਹੁੰਦੀਆਂ, ਗਹਿਣੇ ਤੇ ਕੱਪੜਾ ਲੀੜਾ, ਮਿੱਠੀਆਂ, ਗੁਲਗੁਲੇ, ਮੱਠੀਆਂ, ਓਏ ਖੀਰ ਪੂੜਿਆਂ ਦਾ ਮਹੀਨਾ ਜਿਹੜਾ ਸਾਉਣ ਦਾ ਮਹੀਨਾ, ਵਧੀਆ ਮਹੀਨਾ, ਕੁੜੀਆਂ ਚਿੜੀਆਂ ਇਕੱਠੀਆਂ ਹੁੰਦੀਆਂ, ਬਹੁਤ ਅੱਛਾ ਲੱਗਦਾ।
ਲੋਕ ਆਪਣੇ ਘਰਾਂ ਨੂੰ, ਡਰਾਇੰਗ ਰੂਮ ਨੂੰ ਬਹੁਤ ਮਹਿੰਗੀਆਂ ਸਾਜੋ ਸਮਾਨ ਨਾਲ ਸਜਾਉਂਦੇ ਆ। ਤੁਸੀਂ ਆਹ ਚਰਖੇ ਰੱਖੇ ਹੋਏ, ਮਧਾਣੀਆਂ ਰੱਖੀਆਂ ਹੋਈਆਂ, ਆਹ ਸਟੀਰੀਓ ਰੱਖਿਆ ਹੋਇਆ, ਇੱਕ ਪੁਰਾਣਾ ਟੈਲੀਫੋਨ, ਉਹ ਗਰਬੜਾ ਰੱਖਿਆ ਹੋਇਆ। ਇਹ ਕਿਉਂ?
ਚੀਜ਼ਾਂ ਮਹਿੰਗੀਆਂ ਉਹਦੀ ਕੀਮਤ ਨਾਲ ਨਹੀਂ ਹੁੰਦੀਆਂ, ਚੀਜ਼ਾਂ ਮਹਿੰਗੀਆਂ ਹੁੰਦੀਆਂ ਉਹਦੀ ਵੈਲਿਊ ਨਾਲ। ਇਹਨਾਂ ਚੀਜ਼ਾਂ ਦੀ ਵੈਲਿਊ ਹੈ। ਜਦੋਂ ਮੈਂ ਉਹ ਪੁਰਾਣੇ ਚਕਲੇ ਵੇਲਣੇ ਵੱਲ ਵੇਖਦੀ ਹਾਂ ਜਿਹੜਾ ਪਿੱਤਲ ਦਾ ਬਣਿਆ, ਤਾਂ ਮੈਨੂੰ ਲੱਗਦਾ ਮੇਰੀ ਪੜਦਾਦੀ ਮੇਰੇ ਨਾਲ ਬੈਠੀ ਹੈ। ਮੈਂ ਜੁੜੀ ਹੋਈ ਹਾਂ, ਦਿਲੋਂ ਜੁੜੀ ਹੋਈ ਹਾਂ ਆਪਣੇ ਕਲਚਰ ਨਾਲ ਤੇ ਜੁੜੀ ਰਹਾਂਗੀ।
ਤੁਸੀਂ ਸਿਰ ਢਕਿਆ ਹੋਇਆ, ਇਸ ਚੁੰਨੀ ਦੀ ਅਹਿਮੀਅਤ ਅੱਜ ਹੈ ਕਿਸੇ ਨੂੰ ਯਾਦ ਕਿ ਇਹਦੀ ਅਸਲ ਦੇ ਵਿੱਚ ਵੈਲਿਊ ਕੀ ਹੈ?
ਸਿੰਘਾਂ ਨੇ ਸਾਡੇ ਜਿਹੜੇ ਜਿੰਨੇ ਸਿੰਗਰ ਨੇ ਸਾਡੇ, ਆਪਣਾ ਰਣਜੀਤ ਬਾਵਾ, ਦਿਲਜੀਤ ਦੁਸਾਂਝ, ਜਿਹੜੇ ਪੱਗਾਂ ਬੰਨ੍ਹਦੇ ਨੇ, ਐਮੀ ਵਿਰਕ, ਉਹਨਾਂ ਨੇ ਪੱਗ ਦੀ ਇੰਨੀ ਅਹਿਮੀਅਤ ਵਧਾਤੀ। ਪਹਿਲਾਂ ਕੁੜੀਆਂ ਜਵਾਬ ਦਿੰਦੀਆਂ ਸੀ ਵੀ ਅਸੀਂ ਪੱਗਾਂ ਵਾਲਿਆਂ ਨਾਲ ਵਿਆਹ ਨਹੀਂ ਕਰਾਉਂਦੇ, ਹੁਣ ਕਹਿੰਦੀਆਂ ਵੀ ਅਸੀਂ ਰੋਲ ਮਾਡਲ ਜਿਹੜੇ ਕੌਣ ਹੁੰਦੇ ਨੇ? ਗਾਇਕ। ਅਸੀਂ ਕਲਾਕਾਰ ਲੋਕ ਰੋਲ ਮਾਡਲ ਹੁੰਦੇ ਆ। ਹੁਣ ਜੇ ਚੁੰਨੀ ਮੈਂ ਸਿਰ ਤੇ ਲੈਂਦੀ ਹਾਂ, ਜੇ ਚੁੰਨੀ ਬਣਾਈ ਉਹਨੂੰ ਮੋਢਿਆਂ ਤੇ ਸੁੱਟਣ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਬਹੁਤ ਕੁੜੀਆਂ ਨੂੰ ਕਹਿੰਦੀ ਹਾਂ ਵੀ ਜੇ ਸਿਰ ਤੇ ਲੈ ਲਓ, ਗੁਰਦੁਆਰੇ ਜਾਣ ਲੱਗੀਆਂ ਲੈਂਦੀ ਹੋ, ਕਿੰਨੀਆਂ ਸੋਹਣੀਆਂ ਲੱਗਦੀਆਂ। ਚੁੰਨੀਆਂ ਇੱਜ਼ਤਦਾਰ ਔਰਤਾਂ ਦਾ ਗਹਿਣਾ ਹੈ। ਜਿਵੇਂ ਪੱਗ ਸਾਡੇ ਸਿਰ ਤੇ ਸਜਦੀ ਹੈ, ਐਵੇਂ ਚੁੰਨੀ ਵੀ ਸਾਡੇ ਸਿਰ ਤੇ ਸਜਦੀ ਹੈ। ਜਿਹੜੇ ਸੀਨੀਅਰ ਕਲਾਕਾਰ ਨੇ, ਪੜ੍ਹੇ ਲਿਖੇ ਕਲਾਕਾਰ ਨੇ, ਉਹਨਾਂ ਨੂੰ ਨਾਲ ਲੈ ਕੇ ਟੀਮਾਂ ਬਣਾ ਕੇ ਸਕੂਲਾਂ ਕਾਲਜਾਂ 'ਚ ਜਾਣਾ ਚਾਹੀਦਾ ਹੈ। ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਭਾਈ ਬੱਚਿਓ, ਸਾਡਾ ਵਿਰਸਾ ਬਹੁਤ ਅਮੀਰ ਹੈ, ਤੁਸੀਂ ਇਹਨੂੰ ਸਾਂਭ ਕੇ ਕਿਵੇਂ ਰੱਖਣਾ, ਕਿਉਂਕਿ ਬੱਚੇ ਸਿੱਖਣਾ ਚਾਹੁੰਦੇ ਆ। ਗਗਨ, ਬੱਚਿਆਂ ਦਾ ਕੋਈ ਕਸੂਰ ਨਹੀਂ। ਗੁੜ੍ਹਤੀ ਵੀ ਮਿਲੀ ਏ ਪੰਜਾਬ ਤੋਂ, ਪਾਣੀ ਵੀ ਪੰਜਾਬ ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ, ਗੱਜ ਕੇ ਮੈਦਾਨ ਫਤਿਹ ਕੀਤਾ ਮੈਂ। ਜਿਗਰੇ ਪਹਾੜ ਜਿੱਡੇ ਰੱਖਦੀ, ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ। ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਤੇਜ਼ੀ ਦੇ ਇਸ ਦੌਰ ਦੇ ਵਿੱਚ ਅਸੀਂ ਆਪਣਿਆਂ ਤੋਂ ਕਿੰਨਾ ਦੂਰ ਹੋ ਰਹੇ ਹਾਂ, ਆਪਣੇ ਪੰਜਾਬੀ ਵਿਰਸੇ ਤੋਂ, ਪੰਜਾਬੀ ਸੱਭਿਆਚਾਰ ਤੋਂ ਇੰਨਾ ਦੂਰ ਹੁੰਦੇ ਜਾ ਰਹੇ ਹਾਂ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਕਿਤਾਬਾਂ ਦੇ ਵਿੱਚ ਪੜ੍ਹਨ ਤੋਂ ਇਲਾਵਾ ਭੁੱਲਣ ਹੀ ਲੱਗ ਜਾਣਗੇ। ਤਾਂ ਇੱਕ ਇਹੋ ਜਿਹੇ ਸ਼ਖਸ ਨੂੰ ਮਿਲਾਉਂਦੇ ਹਾਂ ਜੋ ਆਪਣੇ ਆਪ ਦੇ ਵਿੱਚ ਚੱਲਦਾ ਫਿਰਦਾ ਵਿਰਸਾ ਹੈ, ਜਿਸ ਨੇ ਵਿਰਸੇ ਨੂੰ ਆਪਣੇ ਘਰ ਦੇ ਵਿੱਚ ਮੰਦਰ ਬਣਾ ਕੇ ਰੱਖ ਦਿੱਤਾ ਹੈ। ਤਾਂ ਮੇਰੇ ਨਾਲ ਮੌਜੂਦ ਨੇ ਪੰਜਾਬ ਕੌਰ ਮੈਡਮ ਸੁੱਖੀ ਬਰਾੜ। ਮੈਮ, ਬਹੁਤ ਸਵਾਗਤ ਹੈ ਜੀ।
Thank you ਜੀ। ਡੇਲੀ ਪੋਸਟ ਦਾ ਬਹੁਤ ਸ਼ੁਕਰੀਆ, ਧੰਨਵਾਦ। ਤੁਸੀਂ ਇਸ ਨਿਮਾਣੀ ਜਿਹੀ ਦੇ ਘਰੇ ਆਏ ਹੋ ਤੇ ਔਰ ਇੰਨਾ ਮਾਣ ਇੱਜ਼ਤ ਹਮੇਸ਼ਾ ਹੀ ਦਿੰਦੇ ਹੋ, ਪੰਜਾਬੀ ਸੱਭਿਆਚਾਰ ਨੂੰ ਦਿੰਦੇ ਹੋ, ਪੰਜਾਬੀ ਵਿਰਸੇ ਨੂੰ ਦਿੰਦੇ ਹੋ। ਸੋ ਮੈਂ ਤੁਹਾਡੀ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਤੁਹਾਡਾ। ਤੇ ਮੇਰਾ ਗੀਤ ਵੀ ਰਿਲੀਜ਼ ਹੋਇਆ ਪੰਜਾਬ ਕੌਰ, ਤੇ ਅੱਛੀ ਗੱਲ ਆ ਤੁਸੀਂ ਮੈਨੂੰ ਕਿਹਾ ਵੀ ਪੰਜਾਬ ਕੌਰ, ਲੋਕ ਪਿਆਰ ਨਾਲ ਪੰਜਾਬ ਕੌਰ ਕਹਿੰਦੇ ਨੇ, ਐਂਡ I feel blessed ਕਿ ਮੈਨੂੰ ਵਧੀਆ ਨਾਂ ਦਿੱਤਾ ਸੀ ਮੇਰੇ ਸਰੋਤਿਆਂ ਨੇ।
ਮੈਮ, ਜਿੰਨਾ ਤੇਜ਼ ਹੋ ਗਏ ਅਸੀਂ, ਜਿੰਨੀ ਤਰੱਕੀ ਹੋ ਰਹੀ ਹੈ, ਵਿਰਸੇ ਤੋਂ ਵੀ ਪਿੱਛੇ ਰਹਿ ਗਏ ਅਸੀਂ ਤੇ ਆਪਣੇ ਸੱਭਿਆਚਾਰ ਤੋਂ ਪਿੱਛੇ ਰਹਿ ਗਏ, ਆਪਣਿਆਂ ਤੋਂ ਬਹੁਤ ਦੂਰੀ ਬਣਾ ਲਈ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕਿਸ ਤਰ੍ਹਾਂ ਹੋ ਜਾਏਗੀ?
ਦੇਖੋ, ਵਿਰਸੇ ਤੋਂ ਵੀ ਦੂਰ, ਸੰਸਕਾਰਾਂ ਤੋਂ ਵੀ ਦੂਰ, ਸੱਭਿਆਚਾਰ ਤੋਂ ਵੀ ਦੂਰ, ਵਾਤਾਵਰਨ ਪ੍ਰਦੂਸ਼ਣ, ਰਾਜਨੀਤੀ ਗੰਧਲੀ, ਹਰ ਤਰ੍ਹਾਂ ਦਾ ਗੰਧਲਾਪਣ ਪੰਜਾਬ 'ਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਰਾਜਨੀਤੀ ਵੀ ਗੰਧਲੀ, ਤੁਹਾਡਾ ਵਾਤਾਵਰਨ ਵੀ ਗੰਧਲਾ, ਤੁਹਾਡਾ ਪਾਣੀ ਵੀ ਗੰਧਲਾ, ਤੁਹਾਡੀ ਹਵਾ ਵੀ ਗੰਧਲੀ, ਤੁਹਾਡਾ ਸੱਭਿਆਚਾਰ ਵੀ ਗੰਧਲਾ, ਤੁਹਾਡਾ ਵਿਰਸਾ ਵੀ ਗੰਧਲਾ। ਔਰ ਇਹਨੂੰ ਬਚਾਉਣ ਵਾਸਤੇ ਸਾਨੂੰ ਸਰਕਾਰਾਂ ਨੂੰ, ਹਜੇ ਤੱਕ ਤਾਂ ਕੀਤਾ ਨਹੀਂ ਕਿਸੇ ਸਰਕਾਰ ਨੇ, ਜਿਹੜੇ ਸੀਨੀਅਰ ਕਲਾਕਾਰ ਨੇ, ਪੜ੍ਹੇ ਲਿਖੇ ਕਲਾਕਾਰ ਨੇ, ਉਹਨਾਂ ਨੂੰ ਨਾਲ ਲੈ ਕੇ ਟੀਮਾਂ ਬਣਾ ਕੇ ਸਕੂਲਾਂ ਕਾਲਜਾਂ 'ਚ ਜਾਣਾ ਚਾਹੀਦਾ ਹੈ। ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਭਾਈ ਬੱਚਿਓ, ਸਾਡਾ ਵਿਰਸਾ ਬਹੁਤ ਅਮੀਰ ਹੈ, ਤੁਸੀਂ ਇਹਨੂੰ ਸਾਂਭ ਕੇ ਕਿਵੇਂ ਰੱਖਣਾ ਹੈ, ਕਿਉਂਕਿ ਬੱਚੇ ਸਿੱਖਣਾ ਚਾਹੁੰਦੇ ਆ। ਗਗਨ, ਬੱਚਿਆਂ ਦਾ ਕੋਈ ਕਸੂਰ ਨਹੀਂ। ਮੈਂ ਹੁਣ ਇੰਨੀਆਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਜਾਂਦੀ ਹਾਂ, ਲੈਕਚਰ ਦਿੰਦੀ ਹਾਂ, ਬੱਚੇ ਤਾਂ ਖੁਸ਼ ਹੋ ਜਾਂਦੇ ਆ ਵੀ ਸਾਨੂੰ, ਕਿਉਂਕਿ ਟੀਚਰ ਵੀ ਨਹੀਂ ਦੱਸਦੇ ਬੱਚਿਆਂ ਨੂੰ ਤੇ ਕੋਈ ਗਵਰਨਮੈਂਟ ਵੀ ਨਹੀਂ ਕਰਦੀ, ਕੋਈ ਸਰਕਾਰ, ਕਿਉਂਕਿ ਮਾਵਾਂ ਕੋਲ ਤਾਂ ਅੱਜ ਕੱਲ੍ਹ ਸਮਾਂ ਹੀ ਹੈ ਨਹੀਂ। ਮਾਵਾਂ ਤਾਂ ਬਿਜ਼ੀ ਨੇ ਕਿੱਟੀ ਪਾਰਟੀਆਂ 'ਚ, ਮਾਵਾਂ ਬਿਜ਼ੀ ਨੇ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਨੇ ਵੀ ਆਪਣੇ ਵਿਰਸੇ ਨੂੰ ਬਹੁਤ ਵੱਡੀ ਢਾਹ ਲਾਈ। ਜੋ ਤੁਸੀਂ ਦੇਖੋ ਜਿਹੜੀਆਂ ਰੀਲਾਂ ਰੂਲਾਂ ਜਿਹੀਆਂ ਦੇਖਦੇ ਹੋ ਤੁਸੀਂ ਪਰਿਵਾਰ 'ਚ ਬੈਠੇ, ਜੇ ਕੋਈ ਗਲਤ ਦੱਬੀ ਜਾਵੇ ਬੈਠਾ ਬੰਦਾ, ਸ਼ਰਮ ਨਾਲ ਸੱਚੀ ਸਿਰ ਨੀਵਾਂ ਹੋ ਜਾਂਦਾ ਵੀ ਕਿੱਧਰ ਜਾ ਰਿਹਾ ਸਾਡਾ ਸਮਾਜ। ਸੋ ਬਦਕਿਸਮਤੀ ਹੈ। ਵੇਖੋ, ਮੈਂ ਤਾਂ ਕੋਸ਼ਿਸ਼ ਕਰ ਰਹੀ ਹਾਂ, ਮੈਂ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਮੈਂ ਤਾਂ ਜੰਮੀ ਵੀ ਪੰਜਾਬ ਕੌਰ ਹਾਂ ਤੇ ਮਰੂੰਗੀ ਵੀ ਪੰਜਾਬ ਕੌਰ, ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ। ਮੇਰਾ ਤਾਂ ਘਰ ਵੀ ਇਦਾਂ ਹੀ ਰਹੂਗਾ। ਇਹ ਮੈਨੂੰ ਤਾਂ ਇਹ ਲੱਗਦਾ ਵੀ ਮੈਂ ਮੰਦਰ ਬਣਾਈ ਬੈਠੀ ਹਾਂ ਪੰਜਾਬੀ ਸੱਭਿਆਚਾਰ ਦਾ ਤੇ ਮਾਂ ਬੋਲੀ ਦਾ। ਤੇ ਮੈਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਗਗਨ, ਮੈਂ ਮੰਦਰ ਬਣਾ ਵੀ ਦੇਵਾਂ ਪੰਜਾਬੀ ਮਾਂ ਬੋਲੀ ਦੇ ਨਾਂ ਤੇ। ਮੈਂ ਮੰਦਰ ਬਣਾਉਣਾ ਚਾਹੁੰਦੀ ਹਾਂ ਤਾਂ ਕਿ ਇਹਨਾਂ ਨੂੰ ਸ਼ਰਮ ਆਵੇ ਕਿ ਪੰਜਾਬੀ ਮਾਂ ਬੋਲੀ ਇੰਨੀ ਪੂਜਣਯੋਗ ਹੈ।
ਡੈਕੋਰੇਸ਼ਨ ਜਿਸ ਤਰ੍ਹਾਂ ਦੀ ਕੀਤੀ ਹੋਈ ਹੈ, ਲੋਕ ਆਪਣੇ ਘਰਾਂ ਨੂੰ, ਡਰਾਇੰਗ ਰੂਮ ਨੂੰ ਬਹੁਤ ਮਹਿੰਗੀਆਂ ਸਾਜੋ ਸਮਾਨ ਨਾਲ ਸਜਾਉਂਦੇ ਆ। ਤੁਸੀਂ ਆਹ ਚਰਖੇ ਰੱਖੇ ਹੋਏ, ਮਧਾਣੀਆਂ ਰੱਖੀਆਂ ਹੋਈਆਂ, ਆਹ ਸਟੀਰੀਓ ਰੱਖਿਆ ਹੋਇਆ, ਇੱਕ ਪੁਰਾਣਾ ਟੈਲੀਫੋਨ, ਉਹ ਗਰਬੜਾ ਰੱਖਿਆ ਹੋਇਆ ਹੈ। ਇਹ ਕਿਉਂ?
ਗਗਨ, ਚੀਜ਼ਾਂ ਮਹਿੰਗੀਆਂ ਉਹਦੀ ਕੀਮਤ ਨਾਲ ਨਹੀਂ ਹੁੰਦੀਆਂ, ਚੀਜ਼ਾਂ ਮਹਿੰਗੀਆਂ ਹੁੰਦੀਆਂ ਉਹਦੀ ਵੈਲਿਊ ਨਾਲ। ਇਹਨਾਂ ਚੀਜ਼ਾਂ ਦੀ ਵੈਲਿਊ ਹੈ। ਜਦੋਂ ਮੈਂ ਉਹ ਪੁਰਾਣੇ ਚਕਲੇ ਵੇਲਣੇ ਵੱਲ ਵੇਖਦੀ ਹਾਂ ਜਿਹੜਾ ਪਿੱਤਲ ਦਾ ਬਣਿਆ, ਤਾਂ ਮੈਨੂੰ ਲੱਗਦਾ ਮੇਰੀ ਪੜਦਾਦੀ ਮੇਰੇ ਨਾਲ ਬੈਠੀ ਹੈ। ਚਰਖੇ ਵੇਖਦੀ ਹਾਂ, ਮੈਨੂੰ ਲੱਗਦਾ ਮੇਰੀ ਦਾਦੀ ਤੇ ਸਾਰੀਆਂ ਉਹ ਕੱਤੀ ਜਾਂਦੀਆਂ, ਪਿੰਡ ਦਾ ਸੀਨ ਯਾਦ ਆਉਂਦਾ ਹੈ। ਜਦੋਂ ਬੋਹੀਆ ਦੇਖਦੀ ਹਾਂ, ਮੈਨੂੰ ਲੱਗਦਾ ਮੇਰੀ ਪੜਦਾਦੀ ਸਮੇਂ ਦਾ ਹੋਣਾ ਇਹ, ਮੇਰਾ ਖਿਆਲ 70-80 ਸਾਲ ਪੁਰਾਣਾ ਹੋਣਾ ਹੈ। ਤੂੰਬੀ ਦੇਖਦੀ ਹਾਂ ਤਾਂ ਮੈਨੂੰ ਯਮਲਾ ਯਾਦ ਆਉਂਦਾ ਹੈ। ਸੋ ਮੈਂ ਜੁੜੀ ਹੋਈ ਹਾਂ, ਦਿਲੋਂ ਜੁੜੀ ਹੋਈ ਹਾਂ ਆਪਣੇ ਕਲਚਰ ਨਾਲ ਤੇ ਜੁੜੀ ਰਹਾਂਗੀ। ਤੇ ਸਾਨੂੰ ਮੈਂ ਮੰਨਦੀ ਹਾਂ ਵੀ ਜਿਹੜਾ ਸੱਭਿਆਚਾਰ ਬਦਲਦਾ ਵੀ ਹੈ, ਹੁਣ ਉਹੀ ਗੱਲਾਂ ਨਹੀਂ ਰਹੀਆਂ। ਫੁਲਕਾਰੀ ਲੈਣਾ ਵੀ ਇਕੱਲਾ ਸੱਭਿਆਚਾਰ ਨਹੀਂ ਵੀ ਮੈਂ ਫੁਲਕਾਰੀ ਲੈਂਦੀ ਹਾਂ, ਕਿਉਂਕਿ ਸੱਭਿਆਚਾਰ ਤਾਂ ਇੱਥੇ ਹੋਣਾ ਚਾਹੀਦਾ, ਇੱਥੇ ਤੇ ਇੱਥੇ, ਦੋਨੇ ਥਾਵਾਂ ਤੇ, ਦਿਲ ਤੇ ਦਿਮਾਗ 'ਚ।
ਹਾਂ ਹਾਂ
ਸੋ ਤਾਂ ਹੀ ਮੈਂ ਗੀਤ 'ਚ ਵੀ ਗਾਇਆ ਵੀ ਦਿਲ ਨਹੀਂ ਮੈਂ ਦਿਮਾਗਾਂ 'ਚ ਵੱਸਦੀ। ਸੋ ਸੱਭਿਆਚਾਰ ਨੂੰ ਸਾਰਿਆਂ ਨੂੰ ਆਪਾਂ ਨੂੰ ਰਲ ਕੇ ਸਾਂਭਣਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਗਗਨ ਹੋਰ 5-7 ਸਾਲਾਂ ਨੂੰ ਜਿਹੜਾ ਹਾਲਾਤ ਹੋਏ ਪਏ ਨਾ, ਤੇ ਜਦੋਂ ਅਸੀਂ ਜਾਇਆ ਕਰਾਂਗੇ, ਮੈਂ ਸੁੱਖੀ ਬਰਾੜ ਜਾਇਆ ਕਰੂਗੀ ਨਾ ਜੇ ਜਿਉਂਦੀ ਰਹੀ, ਵੀ ਭਾਈ ਪੰਜਾਬੀ ਵਿਰਸੇ ਬਾਰੇ ਲੈਕਚਰ ਦੇਣ ਆਈ ਹਾਂ ਮੈਂ, ਉਹ ਪੁੱਛਿਆ ਕਰਨਗੇ ਬੱਚੇ ਵੀ ਵਿਰਸਾ ਖਾਣ ਵਾਲੀ ਚੀਜ਼ ਹੈ ਕਿਉਂਕਿ ਕੱਪੜੇ ਦਾ ਨਾਂ ਹੈ ਕਿ ਕਿਸੇ ਬ੍ਰਾਂਡ ਦਾ ਨਾਂ ਹੈ, ਜਿਵੇਂ ਗੁੱਚੀ ਗਾਚੀ ਬ੍ਰਾਂਡ ਆ, ਵੀ ਵਿਰਸਾ ਬ੍ਰਾਂਡ ਆ ਕੋਈ?
ਹੂੰ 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 ਲੱਗਦਾ।
ਯੈਸ, ਕਿਉਂਕਿ ਜੋ ਹਾਲਾਤ ਹੋ ਰਹੇ ਨੇ ਉਹ ਇਸੇ ਤਰ੍ਹਾਂ ਦੇ ਨੇ।
ਹੂੰ
ਵੇਖੋ ਵਰਲਡ ਲੈਵਲ ਤੇ ਪੰਜਾਬੀ ਕਾਨਫਰੰਸਾਂ ਕਰਾਈ ਜਾਂਦੇ ਨੇ, ਫਲਾਨਾ ਉਹ ਧਮਕਾ, ਉਹਨਾਂ ਕਾਨਫਰੰਸਾਂ ਦਾ ਕੀ ਫਾਇਦਾ?
ਹੂੰ
10 ਕੁ ਬੁੱਧੀਜੀਵੀ ਇਕੱਠੇ ਹੋ ਕੇ ਆਪਸ 'ਚ ਉਹ ਕਾਨਫਰੰਸਾਂ ਜਿਹੜੀਆਂ, ਉਹ ਕਾਨਫਰੰਸਾਂ ਕਿੱਥੇ ਹੋਣੀਆਂ ਚਾਹੀਦੀਆਂ?
ਹੂੰ
ਕਿਸੇ ਸਕੂਲ ਦੇ ਪਲੇਟਫਾਰਮ ਤੇ 15-20 ਕਾਲਜ ਇਕੱਠੇ ਕਰਕੇ ਉੱਥੇ ਹੋਣੀਆਂ ਚਾਹੀਦੀਆਂ ਉਹ ਕਾਨਫਰੰਸਾਂ, ਤਾਂ ਕਿ ਉਹ ਪੰਜਾਬੀਅਤ ਦੀ ਜਿਹੜੀ ਆਵਾਜ਼ ਹੈ ਉਹ ਬੱਚਿਆਂ ਸਟੂਡੈਂਟਸ ਤੱਕ ਵੀ ਪਹੁੰਚੇ।
ਹੂੰ ਅੱਛਾ, ਤੁਸੀਂ ਬੋਹੀਏ ਦਾ ਜ਼ਿਕਰ ਕਰਿਆ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਪਤਾ ਹੋਊਗਾ ਇਹ ਬੋਹੀਆ ਹੈ ਕੀ ਹੈ?
ਨਹੀਂ, ਕਈ ਬੱਚਿਆਂ ਨੂੰ ਵੇਖੋ ਅੱਜ ਕੱਲ ਯੂਨੀਵਰਸਿਟੀਆਂ ਨੇ ਵੀ ਕਾਫੀ ਉਹ ਪੁਰਾਣੀਆਂ, ਜਿਵੇਂ ਸਾਡੀ ਮੇਰੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਹੈ ਜਿੱਥੋਂ ਮੈਂ 5-7 ਐਮਏ ਕੀਤੀਆਂ, ਉੱਥੇ ਵੀ ਸਾਡੇ ਨਾ ਹਜੇ ਵੀ ਇੱਕ ਯੂਥ ਫੈਸਟੀਵਲਾਂ ਦੇ ਵਿੱਚ ਸਿਖਾਉਂਦੇ ਨੇ ਨਾਲੇ ਬੁਣਨਾ, ਬੋਹੀਏ ਬਣਾਉਣਾ, ਛਿੱਕੂ ਬਣਾਉਣਾ। ਤੇ ਜੇ ਇਸੇ ਤਰ੍ਹਾਂ ਕੰਟੀਨਿਊ ਰਿਹਾ ਤਾਂ ਸੱਭਿਆਚਾਰ ਨੂੰ ਇੰਨਾ ਖਤਰਾ ਨਹੀਂ, ਪਰ ਉਹ ਮਹਿਜ਼ ਦਿਨ 'ਚ ਇੱਕ ਵਾਰੀ ਕੰਪੀਟੀਸ਼ਨ ਲਈ ਹੁੰਦਾ, ਨਾਟ ਕਿ ਜਜ਼ਬਾ ਜਨੂੰਨ ਨਹੀਂ ਹੈ ਲੋਕਾਂ 'ਚ। ਬਟ ਕੋਈ ਗੱਲ ਨਹੀਂ, ਬੋਹੀਏ ਬਣਾਉਣਾ ਵੀ ਕੋਈ ਜ਼ਰੂਰੀ ਨਹੀਂ। ਸੱਭਿਆਚਾਰ ਦੇ ਵਿੱਚ ਟੋਟਲ ਜਿਉਣ ਦੀ ਵਿਧੀ ਹੈ। ਸੱਭਿਆਚਾਰ ਦਾ ਮਤਲਬ ਤੁਸੀਂ ਮੇਰੇ ਘਰੇ ਆਏ, ਮੈਂ ਤੁਹਾਡੀ ਖਾਤਰਦਾਰੀ ਕਿਵੇਂ ਕਰਨੀ ਹੈ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ। ਆਪਣਾ ਜਿਹੜਾ ਸੱਭਿਆਚਾਰ ਹੈ ਉਹਦੇ 'ਚ ਬਦਲਾਅ ਹੋਣਾ ਵੀ ਗਗਨ ਬਹੁਤ ਜ਼ਰੂਰੀ ਹੈ। ਬਟ ਸਮੇਂ ਨਾਲ ਸੱਭਿਆਚਾਰ ਹੈ ਜਿਹੜਾ ਸੱਭਿਅਕ ਹੋਣਾ ਬਹੁਤ ਜ਼ਰੂਰੀ ਹੈ।
ਸਮੇਂ ਨਾਲ।
ਤੁਸੀਂ ਪਾਓ ਮਾਡਰਨ ਡਰੈਸ, ਅਸੀਂ we don't mind that. ਕੁੜੀਆਂ ਹੱਥ ਸਿਲਕ ਆ ਗਿਆ, ਫੁਲਕਾਰੀਆਂ ਮੈਂ ਵੀ ਸਿਲਕ ਦੀਆਂ ਲੈਂਦੀ ਹਾਂ, ਬਟ ਤਹਿਜ਼ੀਬ, ਤਰੀਕੇ, ਤੌਰ ਤਰੀਕੇ, ਜ਼ਿੰਦਗੀ ਦੀ ਰਹਿਣ ਦੀ, ਜੀਵਨ ਦੀ ਜਾਚ, ਜਦੋਂ ਆਪਾਂ ਜਿਉਣੇ ਆ, ਕੱਪੜੇ ਪਹਿਨਦੇ, ਥੋੜਾ ਜਿਹਾ ਸ਼ਰਮ ਹਯਾ ਔਰਤ 'ਚ ਔਰਤਪਣ ਹੋਣਾ।
ਮੈਂ ਸਵਾਲ ਲੈ ਲਾਂ, ਮੇਰੇ ਜ਼ਿਹਨ ਚੋਂ ਸਵਾਲ ਸਕਿਪ ਨਾ ਹੋ ਜਾਵੇ।
ਹਾਂ,
ਤੁਸੀਂ ਤਹਿਜ਼ੀਬ ਦੀ ਗੱਲ ਕੀਤੀ ਹੈ, ਤੌਰ ਤਰੀਕੇ ਸੱਭਿਆਚਾਰ ਦੀ ਗੱਲ ਕੀਤੀ ਹੈ, ਪਾਓ ਮਾਡਰਨ ਹੋ। ਸ਼ਾਇਦ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ, ਕੁੜੀਆਂ ਨੂੰ ਮੇਰਾ ਸਵਾਲ ਨਾ ਚੰਗਾ ਲੱਗੇ, ਪਹਿਲਾਂ ਹੀ ਮਾਫੀ ਮੰਗ ਲੈਣਾ। ਤੁਸੀਂ ਸਿਰ ਢਕਿਆ ਹੋਇਆ, ਇਸ ਚੁੰਨੀ ਦੀ ਅਹਿਮੀਅਤ ਅੱਜ ਹੈ ਕਿਸੇ ਨੂੰ ਯਾਦ ਕਿ ਇਹਦੀ ਅਸਲ ਦੇ ਵਿੱਚ ਵੈਲਿਊ ਕੀ ਹੈ?
ਤੁਸੀਂ ਦੇਖੋ ਜਦੋਂ ਦਾ ਸਾਡੇ ਮੈਂ ਜਿਹੜਾ ਗੀਤ ਗਾਇਆ ਉਹਦੇ 'ਚ ਮੈਂ ਨਾਂ ਨਾਲ ਲਿਖਦੀ ਹਾਂ ਕੌਰ ਵੀ ਸੁਣੋ, ਉਹਨਾਂ ਨੇ ਸੁਣੋ, ਸਿੰਘਾਂ ਨੇ ਸਾਡੇ ਜਿਹੜੇ ਜਿੰਨੇ ਸਿੰਗਰ ਨੇ ਸਾਡੇ, ਆਪਣਾ ਰਣਜੀਤ ਬਾਵਾ, ਦਿਲਜੀਤ ਦੁਸਾਂਝ, ਜਿਹੜੇ ਪੱਗਾਂ ਬੰਨ੍ਹਦੇ ਨੇ, ਐਮੀ ਵਿਰਕ, ਉਹਨਾਂ ਨੇ ਪੱਗ ਦੀ ਇੰਨੀ ਅਹਿਮੀਅਤ ਵਧਾਤੀ।
ਮੈਂ ਗੀਤ ਸੁਣਨਾ ਹੈ। ਹੂੰ
ਪਹਿਲਾਂ ਕੁੜੀਆਂ ਜਵਾਬ ਦਿੰਦੀਆਂ ਸੀ ਵੀ ਅਸੀਂ ਪੱਗਾਂ ਵਾਲਿਆਂ ਨਾਲ ਵਿਆਹ ਨਹੀਂ ਕਰਾਉਂਦੇ, ਹੁਣ ਕਹਿੰਦੀਆਂ ਵੀ ਅਸੀਂ ਰੋਲ ਮਾਡਲ ਜਿਹੜੇ ਕੌਣ ਹੁੰਦੇ ਨੇ?
ਹੂੰ
ਗਾਇਕ, ਅਸੀਂ ਕਲਾਕਾਰ ਲੋਕ ਰੋਲ ਮਾਡਲ ਹੁੰਦੇ ਆ।
ਹੂੰ
ਹੁਣ ਜੇ ਚੁੰਨੀ ਮੈਂ ਸਿਰ ਤੇ ਲੈਂਦੀ ਹਾਂ, ਜੇ ਚੁੰਨੀ ਬਣਾਈ ਉਹਨੂੰ ਮੋਢਿਆਂ ਤੇ ਸੁੱਟਣ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਬਹੁਤ ਕੁੜੀਆਂ ਨੂੰ ਕਹਿੰਦੀ ਹਾਂ ਵੀ ਜੇ ਸਿਰ ਤੇ ਲੈ ਲਓ, ਗੁਰਦੁਆਰੇ ਜਾਣ ਲੱਗੀਆਂ ਲੈਂਦੀ ਹੋ, ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ
ਪਰ ਸੌਰੀ ਗਗਨ, ਚੁੰਨੀ ਜਿਹੜਾ ਬੰਦਾ ਸਿਰ ਤੇ ਲਾਉਂਦਾ, 3-4 ਦਿਨ ਮੈਂ ਪਹਿਲਾਂ ਉਹਨਾਂ ਨੇ ਮੈਨੂੰ ਸੋਚਿਆ ਵੀ ਅਨਪੜ੍ਹ ਆ ਜਿਹੜੀ ਚੁੰਨੀ ਲੈਂਦੀ ਹੈ, ਵੀ ਪਿੰਡਾਂ ਵਾਲੀ ਹੈ।
ਮੈਂ ਕਿਸੇ ਕੋਲ ਗਈ, ਉਹਨਾਂ ਨੇ ਸੋਚਿਆ, ਕਿਉਂਕਿ ਮੈਨੂੰ ਜਾਣਦੇ ਨਹੀਂ, ਜਦ ਮੈਂ ਬੋਲੀ 10 ਸੈਂਟੈਂਸ ਇੰਗਲਿਸ਼ ਦੇ ਤੇ ਫਿਰ ਮੈਂ ਤੂਸ ਕੇ ਰੱਖਤਾ ਉਹਨਾਂ ਨੂੰ, ਮੈਂ ਕਿਹਾ ਹੁਣ ਬੋਲੋ। ਚੁੰਨੀਆਂ ਇੱਜ਼ਤਦਾਰ ਔਰਤਾਂ ਦਾ ਗਹਿਣਾ ਹੈ। ਜਿਵੇਂ ਪੱਗ ਸਾਡੇ ਸਿਰ ਤੇ ਸਜਦੀ ਹੈ, ਐਵੇਂ ਚੁੰਨੀ ਵੀ ਸਾਡੇ ਸਿਰ ਤੇ ਸਜਦੀ ਹੈ। ਬਟ ਫਿਰ ਵੀ ਮੈਂ ਜਿਹੜੀਆਂ ਕੁੜੀਆਂ ਚੁੰਨੀ ਨਹੀਂ ਲੈਂਦੀਆਂ, ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿੰਦੀ, ਕਿਉਂਕਿ ਸਮੇਂ ਦੀ ਦੌਰ ਹੈ, ਕੋਈ ਜ਼ਰੂਰੀ ਵੀ ਨਹੀਂ। ਚੁੰਨੀ ਵੈਸੇ ਕਾਗਜ਼ਾਂ 'ਚ ਸੰਭਾਲਣ ਰੱਖਣ, ਮਾਂ-ਬਾਪ ਦੀ ਇੱਜ਼ਤ ਪੱਗ ਵੀ ਸੰਭਾਲ ਕੇ ਰੱਖਣ, ਮਾਪਿਆਂ ਦੀ ਚੁੰਨੀ ਵੈਸੇ ਸੰਭਾਲ ਕੇ ਰੱਖਣ, ਜੋ ਮੈਂ ਕਹਿਣਾ ਚਾਹੁੰਦੀ ਹਾਂ।
ਹਾਂ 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 ਜੀ ਹਾਂ ਜੀ।
ਕੋਈ ਜ਼ਰੂਰੀ ਨਹੀਂ ਸਿਰ ਤੇ ਲੈਣੀ, ਚਲੋ ਮੈਂ ਲੈਂਦੀ ਹਾਂ, ਚੰਗੀ ਲੱਗਦੀ ਹੈ, ਫੱਬਦੀ ਹੈ ਚੁੰਨੀ ਪੰਜਾਬਣਾਂ ਨੂੰ ਸਿਰ ਤੇ ਲਈ, ਜਿਵੇਂ ਪੱਗ ਫੱਬਦੀ ਹੈ।
ਹੂੰ ਹਾਂ
ਸੋ ਚੁੰਨੀ ਵੈਸੇ ਸੰਭਾਲ ਕੇ ਰੱਖੋ ਕੁੜੀਓ, ਮਾਪਿਆਂ ਦੀ ਇੱਜ਼ਤ ਸੰਭਾਲ ਕੇ ਰੱਖੋ, ਪੱਗ ਸੰਭਾਲ ਕੇ ਰੱਖੋ ਪੰਜਾਬ ਦੀ, ਬਸ ਇੰਨਾ ਹੀ ਕਾਫੀ ਹੈ।
ਹੂੰ। ਅੱਛਾ ਮੈਮ, ਤੁਸੀਂ ਗਾਣੇ ਦਾ ਜ਼ਿਕਰ ਕੀਤਾ, ਪਹਿਲਾਂ ਗਾਣੇ ਦੇ ਦੋ ਬੋਲ ਸੁਣਾ ਦਿਓ, ਸਵਾਲ ਮੈਂ ਬਹੁਤ ਲੈ ਲੈਣਾ।
ਗਾਣਾ ਹੁਣੇ ਰਿਲੀਜ਼ ਹੋਇਆ ਐਂਡ ਗਗਨ, ਆਰਗੈਨਿਕ ਵਿਊਜ਼ ਜਿਹਨੂੰ ਆਪਾਂ ਸਹੀ ਚੱਲ ਰਹੇ ਆ, ਮੇਰੇ ਖਿਆਲ 40,000 ਹੋ ਗਏ ਪਰਸੋਂ ਦੇ।
ਹਾਂ,
ਐਂਡ ਮੈਂ ਬੜੀ ਹੈਰਾਨ ਹੁੰਦੀ ਹਾਂ ਜਦੋਂ ਲੋਕ ਗਾਣਾ ਰਿਲੀਜ਼ ਕਰ ਦਿੰਦੇ, ਅਗਲੇ ਦਿਨ ਇੰਟਰਵਿਊ ਦਿੰਦੇ, ਸਾਡੇ 40 ਮਿਲੀਅਨ ਵਿਊਜ਼ ਹੋ ਗਏ। ਵੀ ਰਾਤ ਨੂੰ ਲੋਕ ਤੁਹਾਡਾ ਗਾਣਾ ਵੇਖਣ ਲਈ ਪਤਾ ਨਹੀਂ ਕੀ ਚੱਲ ਪਿਆ ਇਹ ਸੋਸ਼ਲ ਮੀਡੀਆ ਤੇ ਜਾਂ ਪੈਸੇ ਦੇ ਕੇ ਜਾਂ ਵਟਸਐਪਰ, ਪਰ ਆਪਣੇ ਤਾਂ ਬਹੁਤ ਸਤਿਕਾਰ ਦੇ ਰਹੇ ਨੇ। ਸਭ ਤੋਂ ਪਹਿਲਾਂ ਮੈਂ ਨਤਮਸਤਕ ਹਾਂ ਮੇਰੇ ਪੰਜਾਬੀ ਸੱਭਿਆਚਾਰਕ ਸਰੋਤਿਆਂ ਨੂੰ, ਮੈਨੂੰ ਇੰਨਾ ਪਿਆਰ ਗਾਣੇ ਦਾ ਦੇ ਰਹੇ ਨੇ, ਉਹਦੇ ਦੋ ਤਿੰਨ ਬੋਲ ਸੁਣਾਉਣੀ ਆ। ਗੁੜਤੀ ਵੀ ਮਿਲੀ ਏ ਪੰਜਾਬ ਤੋਂ, ਪਾਣੀ ਵੀ ਪੰਜਾਬ ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ ਗੱਜ ਕੇ ਮੈਦਾਨ ਫਤਿਹ ਕੀਤਾ ਮੈਂ। ਜਿਗਰੇ ਪਹਾੜ ਜਿੱਡੇ ਰੱਖਦੀ ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ। ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਬਹੁਤ ਸੋਹਣਾ। ਮੈਮ, ਸਾਉਣ ਦਾ ਮਹੀਨਾ ਚੱਲਦਾ ਹੈ, ਸਾਉਣ ਦੇ ਮਹੀਨਾ ਕੁੜੀਆਂ ਦੇ ਨਾਂ ਕਿਹਾ ਜਾਂਦਾ ਹੈ। ਸਾਉਣ ਦੇ ਮਹੀਨੇ ਦਾ ਮਹੱਤਵ ਸਮਝਾਉਂਗੇ ਥੋੜਾ, ਇਹ ਕੁੜੀਆਂ ਦੇ ਨਾਂ ਕਿਉਂ ਹੁੰਦਾ ਹੈ?
ਸਾਉਣ ਦਾ ਮਹੀਨਾ ਇੱਕ ਤਾਂ ਸਾਰਾ ਸਾਉਣ 'ਚ ਮੀਂਹ ਪਈ ਜਾਂਦਾ, ਜਿਹੜਾ ਆਪਣਾ ਜੁਲਾਈ ਦਾ ਮਹੀਨਾ ਹੁੰਦਾ, ਕਿਉਂਕਿ ਮੀਂਹਾਂ ਦੇ ਵਿੱਚ ਖੇਤਾਂ 'ਚ ਵੀ ਕੰਮ ਕੁੰਮ ਬੰਦ ਹੋ ਜਾਂਦਾ, ਝੋਨੇ ਲੱਗ ਚੁੱਕੇ ਹੁੰਦੇ ਆ। ਸੋ ਉਹ ਮਹੀਨਾ ਇੱਕ ਫਿਕਸ ਕੀਤਾ ਪੁਰਾਣੇ ਜ਼ਮਾਨੇ 'ਚ ਵੀ ਕੁੜੀਆਂ ਇੱਕ ਮਹੀਨਾ ਵੀ ਨੂੰਹ ਸੱਸ ਨੇ ਮਿਲਣਾ ਨਹੀਂ। ਮਤਲਬ ਪੁਰਾਣੇ ਜ਼ਮਾਨੇ 'ਚ ਕੁੜੀਆਂ ਕੰਮ ਬਹੁਤ ਕਰਦੀਆਂ ਸੀ ਪਿੰਡਾਂ 'ਚ ਵੀ ਇੱਕ ਮਹੀਨਾ।